ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Gabhru in UK YouTube channel, ਜਿੱਥੇ ਅਸੀਂ ਤੁਹਾਡੇ ਨਾਲ ਹਰ ਇੱਕ UK ਦੀ ਤਾਜ਼ਾ ਅਪਡੇਟ ਪੰਜਾਬੀ ਦੇ ਵਿੱਚ ਸਾਂਝੀ ਕਰਦੇ ਹਾਂ ਤਾਂ ਕਿ ਤੁਹਾਨੂੰ ਸਿੰਪਲ ਤੇ ਸੌਖੀ ਭਾਸ਼ਾ ਦੇ ਵਿੱਚ ਸਮਝ ਲੱਗ ਸਕੇ। ਹੁਣ ਇਹ ਵੀਡੀਓ ਇੱਕ ਅਸੀਂ ਬਹੁਤ ਇੰਪੋਰਟੈਂਟ ਮੁੱਦੇ ਤੇ ਬਣਾਉਣ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਊਗੀ ਕਿ UK ਦੇ ਵਿੱਚ ਆ ਕੇ ਜਿਹੜੀ ਸਭ ਤੋਂ ਵੱਡੀ ਗਲਤੀ ਲੋਕੀ ਕਰਦੇ ਆ, ਉਹ ਕਿਹੜੀ ਗਲਤੀ ਹੁੰਦੀ ਆ, ਉਹਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ ਤੇ ਜੇ ਨਹੀਂ ਸੁਧਾਰਿਆ ਜਾ ਸਕਦਾ ਤਾਂ ਹੋਰ ਕੀ ਹੀਲੇ ਕੀਤੇ ਜਾ ਸਕਦੇ ਆ। ਇਹ ਵੀਡੀਓ ਲਾਗੂ ਹੁੰਦੀ ਹੈ ਜਿਹੜੇ ਲੋਕਾਂ ਨੇ ਆਉਣਾ ਹੈ ਤੇ ਜਿਹੜੇ ਇੱਥੇ ਆਲਰੇਡੀ ਆਏ ਬੈਠੇ ਆ ਉਹਨਾਂ ਤੇ ਤਾਂ ਹੋਰ ਜ਼ਿਆਦਾ ਲਾਗੂ ਹੁੰਦੀ ਆ। ਸੋ ਸਭ ਤੋਂ ਵੱਡਾ ਮੁੱਦਾ ਇਹ ਹੈਗਾ, ਇਹਦੇ ਵਿੱਚ ਹੈਗਾ ਵੀ ਲੋਕੇਸ਼ਨ ਕਿਹੜੀ ਦੇ ਉੱਤੇ ਤੁਸੀਂ UK ਦੇ ਵਿੱਚ ਆਉਂਦੇ ਹੋ, ਸਭ ਤੋਂ ਮੇਨ ਚੀਜ਼ ਆ। ਹੁਣ ਸ਼ੁਰੂ ਕਰਦੇ ਹਾਂ ਵੀਡੀਓ ਨੂੰ। ਵੀਡੀਓ ਨੂੰ ਅੰਤ ਤੱਕ ਦੇਖਿਓ ਤਾਂ ਕਿ ਤੁਹਾਨੂੰ ਸਾਰੀ ਅੰਡਰਸਟੈਂਡਿੰਗ ਹੋ ਸਕੇ। ਮੈਂ ਹਮੇਸ਼ਾ ਜਦੋਂ ਵੀ ਵੀਡੀਓ ਬਣਾਉਂਦਾ, ਮੈਂ ਇਹੀ ਚੀਜ਼ ਕਹਿਣਾ ਹੁੰਦਾ ਕਿ ਜਿੱਥੇ ਸਾਡੀ ਕਮਿਊਨਿਟੀ ਆ, ਖਾਸ ਤੌਰ ਤੇ ਏਸ਼ੀਅਨ ਕਮਿਊਨਿਟੀ ਆ, ਉਹਨਾਂ ਤੋਂ ਦੂਰ ਰਹੋ, ਉਹਨਾਂ ਇਲਾਕਿਆਂ 'ਚ ਨਾ ਜਾਓ। ਉੱਥੇ ਪਹਿਲਾਂ ਹੀ ਭੀੜ ਪਈ ਹੋਈ ਆ, ਉੱਥੇ ਬਹੁਤ ਜ਼ਿਆਦਾ ਜਿਹੜਾ ਜੀਵਨ ਦਾ ਪੱਧਰ ਆ ਉਹ ਨੀਵੇਂ ਪੱਧਰ ਦਾ, ਉੱਥੇ ਮੁਰਗਿਆਂ ਵਾਂਗੂ ਡੱਕੇ ਹੋਏ ਲੋਕੀ ਕਮਰਿਆਂ 'ਚ ਰਹਿੰਦੇ ਆ, ਸਫਾਈ ਨਹੀਂ ਹੁੰਦੀ ਤੇ ਕੰਪੀਟੀਸ਼ਨ ਬਹੁਤ ਆ, ਓਪਰਚੁਨਿਟੀਆਂ ਨਹੀਂ ਹੈਗੀਆਂ, ਲੇਬਰ ਜੌਬਾਂ ਦੇ ਵਿੱਚ ਫਸ ਕੇ ਰਹਿ ਜਾਓਗੇ ਤੁਸੀਂ, ਤੁਹਾਡਾ ਮਾਈਂਡਸੈਟ ਗਰੋ ਨਹੀਂ ਹੋਣਾ, ਕਲਚਰਲ ਐਕਸਪੋਜ਼ਰ ਤੁਹਾਨੂੰ ਮਿਲਣਾ ਨਹੀਂ ਹੈਗਾ ਬਿਲਕੁਲ ਵੀ। ਸੋ ਉਹਨਾਂ ਚੀਜ਼ਾਂ ਨੂੰ ਅਵੋਇਡ ਕਰੋ। ਜਿੰਨੇ ਵੀ ਸ਼ਹਿਰ ਆਪਾਂ ਮੋਟੇ-ਮੋਟੇ ਉਂਗਲਾਂ ਤੇ ਗਿਣ ਲੈਂਦੇ ਆ, ਜਿਹੜੇ ਨਾਮ ਨੇ, ਲੰਡਨ, ਬਰਮਿੰਘਮ, ਮੈਨਚੈਸਟਰ, ਜਿਹੜੇ ਵੀ ਵੱਡੇ ਸ਼ਹਿਰ ਨੇ, ਸਾਰਿਆਂ ਤੋਂ ਦੂਰ ਰਹੋ, ਕੋਸ਼ਿਸ਼ ਕਰੋ ਦੂਰ ਰਹਿਣ ਦੀ। ਜੇ ਤੁਹਾਡੀ ਯੂਨੀਵਰਸਿਟੀ ਇਹਨਾਂ ਸ਼ਹਿਰਾਂ ਦੇ ਵਿੱਚ ਆ ਵੀ ਜਾਂਦੀ ਆ ਤਾਂ ਵੀ ਕੋਸ਼ਿਸ਼ ਕਰੋ ਅਕੋਮੋਡੇਸ਼ਨ ਇਹਨਾਂ ਸ਼ਹਿਰਾਂ ਤੋਂ ਬਾਹਰ ਲੈਣ ਦੀ। ਜੇ ਹਾਲ ਦੀ ਘੜੀ ਜਾਂ ਨਵੇਂ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਨਹੀਂ ਮਿਲਦੀ, ਮੰਨ ਲਓ ਫੋਰ ਐਗਜ਼ਾਮਪਲ ਮਹੀਨਾ, 2 ਮਹੀਨਾ, 3 ਮਹੀਨੇ ਆਪਣੇ ਕਿਸੇ ਯਾਰ ਦੋਸਤ ਕੋਲ, ਰਿਸ਼ਤੇਦਾਰ ਕੋਲ ਜਾਂ ਕਿਤੇ ਮਿਲ ਗਈ ਜੇ ਅਕੋਮੋਡੇਸ਼ਨ, ਲੈ ਕੇ ਆਪਣਾ ਪਲਾਨ ਕਰੋ ਕਿ ਉੱਥੋਂ ਤੁਸੀਂ ਬਾਹਰ ਕਿਵੇਂ ਜਾ ਸਕਦੇ ਆ, ਕਿਉਂਕਿ ਉਹਨਾਂ ਦੇ ਵਿੱਚ ਜਦ ਤੱਕ ਤੁਸੀਂ ਰਹੋਗੇ ਜੌਬਾਂ ਹੈ ਹੀ ਨਹੀਂ ਉੱਥੇ। ਹਜ਼ਾਰਾਂ ਮੈਸੇਜ ਹਰ ਰੋਜ਼ ਅਸੀਂ ਆਪਣੇ ਪੇਜ ਤੇ ਦੇਖਦੇ ਹਾਂ, ਹਜ਼ਾਰਾਂ ਹੀ ਮੈਸੇਜ ਲੰਡਨ ਏਰੀਆ ਦੇ, ਬਰਮਿੰਘਮ ਏਰੀਆ ਦੇ ਜਾਂ ਜਿੰਨੇ ਵੀ ਸਾਡੇ ਡੈਂਸਲੀ ਪੋਪੂਲੇਟਡ, ਜਿੱਥੇ ਬਹੁਤ ਜ਼ਿਆਦਾ ਆਬਾਦੀ ਦੇਸੀ ਲੋਕਾਂ ਦੀ ਹੈ, ਉੱਥੋਂ ਆਉਂਦੇ ਆ ਕਿ ਭਾਈ ਤਰਸਦੇ ਆ, ਜੌਬ ਨਹੀਂ ਮਿਲ ਰਹੀ ਪਤਾ ਨਹੀਂ ਕਿੰਨੇ ਕਿੰਨੇ ਮਹੀਨਿਆਂ ਤੋਂ। ਇਹ ਸੱਚਾਈ ਆ, ਮਿਲਣੀ ਵੀ ਨਹੀਂ ਹੈਗੀ। ਜਦ ਤੱਕ ਤੁਸੀਂ ਉੱਥੇ ਰਹੋਗੇ, ਇਹਨਾਂ ਇਲਾਕਿਆਂ ਦੇ ਵਿੱਚ ਰਿੜਕਦੇ ਰਹੋਗੇ, ਕੋਈ ਤੁਹਾਡੀ ਮਦਦ ਕਰਨ ਨਹੀਂ ਆਊਗਾ। ਇਹ ਜਿਹੜਾ ਕੋਹੜ ਆ ਤੁਹਾਨੂੰ ਖੁਦ ਵੱਢਣਾ ਪੈਣਾ, ਖੁਦ ਤੁਹਾਨੂੰ ਉੱਥੋਂ ਮੂਵ ਕਰਨਾ ਪੈਣਾ। ਸੋ ਆਪਣੀ ਪਲੈਨਿੰਗ ਦੇ ਨਾਲ ਤੁਸੀਂ ਆਇਆ ਕਰੋ UK ਦੇ ਵਿੱਚ। ਤੇ ਬਹੁਤ ਸਾਰੇ ਲੋਕੀ ਕੀ ਕਰਦੇ ਆ, ਇਹੀ ਗਲਤੀ ਕਰਦੇ ਆ, ਜਦੋਂ ਲੋਕੇਸ਼ਨ ਸਿਲੈਕਟ ਕਰਨੀ ਹੁੰਦੀ ਆ ਜਾਂ ਸਿਟੀ ਚੂਜ਼ ਕਰਨੀ ਹੁੰਦੀ ਆ, ਯੂਨੀਵਰਸਿਟੀ ਚੂਜ਼ ਕਰਨੀ ਹੁੰਦੀ ਆ, ਉਦੋਂ ਉਹ ਧਿਆਨ ਨਹੀਂ ਦਿੰਦੇ ਹੈਗੇ। ਕੰਸਲਟੈਂਟ ਜਿਵੇਂ ਕਹਿ ਦਿੰਦੇ ਉਹੀ ਮੰਨ ਲੈਂਦੇ ਆ। ਉਹਨਾਂ ਨੂੰ ਉੱਥੇ ਦਿਮਾਗ ਦੇ ਵਿੱਚ ਐਂ ਹੁੰਦਾ ਵੀ ਪਤਾ ਨਹੀਂ ਕੀ ਕਰ ਦਾਂਗੇ ਜਾ ਕੇ ਅਸੀਂ। ਉਹ ਕੈਲਕੂਲੇਸ਼ਨ ਲਾ ਰਹੇ ਹੁੰਦੇ ਆ ਵੀ ਹਾਂ 1 ਪਾਉਂਡ ਦਾ ਇੰਨੇ ਰੁਪਈਏ ਬਣਦੇ ਆ, ਐਂ ਕਰ ਦਾਂਗੇ, ਫਲਾਣਾ ਕਰ ਦਾਂਗੇ, ਇੰਨੇ ਟਾਈਮ 'ਚ ਕਰਜ਼ਾ ਤਾਰ ਦਾਂਗੇ। ਸ਼ੇਖ ਚਿੱਲੀ ਵਾਲੇ ਸੁਪਨੇ ਬਣਾ ਰਹੇ ਹੁੰਦੇ ਆ ਉਦੋਂ। ਉਹ ਗਰਾਊਂਡ ਰਿਐਲਿਟੀ ਦੇਖਦੇ ਨਹੀਂ ਹੈਗੇ। ਗਰਾਊਂਡ ਰਿਐਲਿਟੀ ਦੇਖਣਗੇ ਵੀ ਕੀ, ਕਿਉਂਕਿ ਰੀਲਾਂ ਵੀ ਉਹੀ ਦੇਖਣੀਆਂ ਨੇ ਉਹਨਾਂ ਨੇ ਜਿਹੜੀ ਮੰਡੀਰ ਜਾ ਕੇ ਉੱਥੇ ਟਾਵਰ ਬ੍ਰਿਜ ਤੇ ਪਾ ਰਹੀ ਆ, ਜਾਂ ਦਾਰੂ ਪੀਂਦੇ ਕੋਈ ਰੀਲਾਂ ਪਾ ਰਹੇ ਆ, ਕੋਈ ਵੇਪ ਪੀਂਦੇ ਰੀਲਾਂ ਪਾਉਂਦੇ ਆ, ਕੋਈ ਗੇੜੇ ਦਿੰਦੇ ਘੁੰਮਦੇ ਫਿਰਦੇ ਬਕਵਾਸ ਰੀਲਾਂ ਪਾ ਰਿਹਾ। ਉਹੀ ਦੇਖ ਕੇ ਮਾਈਂਡਸੈਟ ਓਨਾ ਕੁ ਵਿਕਸਿਤ ਹੁੰਦਾ, ਉਸ ਤੋਂ ਬਾਅਦ ਜਾ ਹੀ ਨਹੀਂ ਪਾਉਂਦਾ ਉਹਨਾਂ ਦਾ ਦਿਮਾਗ।
ਗਰਾਊਂਡ ਰਿਐਲਿਟੀ ਸੋਚਦੇ ਹੀ ਨਹੀਂ, ਪਤਾ ਹੀ ਨਹੀਂ ਹੈਗਾ ਵੀ ਕਿਵੇਂ ਯੂਜ਼ ਕਰਨੀਆਂ ਨੇ ਚੀਜ਼ਾਂ। ਗੂਗਲ ਮੈਪ ਦਾ ਸਹੀ ਪ੍ਰਯੋਗ ਕਰੋ, ਨੈਵੀਗੇਟ ਕਰਨ ਦੀ ਕੋਸ਼ਿਸ਼ ਕਰੋ ਉਹਦੀ ਹੈਲਪ ਦੇ ਨਾਲ, ਕਿਹੜੇ ਸ਼ਹਿਰ ਨੇ, ਕਿਹੜੇ ਟਾਊਨ ਨੇ। ਜੌਬ ਵੈਬਸਾਈਟਾਂ ਦਾ ਯੂਜ਼ ਕਰੋ, ਸਿੰਪਲ ਵੈਬਸਾਈਟਾਂ ਇੰਡੀਡ ਵਰਗੀਆਂ ਨੇ, CV library ਵਰਗੀਆਂ, ਸਿੰਪਲ ਗੂਗਲ ਸਰਚ ਤੁਹਾਨੂੰ ਦੱਸ ਸਕਦੀ ਹੈ ਇਹ ਚੀਜ਼। ਗੱਲ ਹੁਣ ਇਹ ਨਹੀਂ ਹੈਗੀ ਯਾਰ ਕਿ ਫੋਨ ਸਾਰਿਆਂ ਕੋਲ ਆ, ਬਟ ਯੂਜ਼ ਨਹੀਂ ਕਰਨੇ ਆਉਂਦੇ ਲੋਕਾਂ ਨੂੰ। ਲੱਖ ਲੱਖ ਰੁਪਏ ਦੇ ਫੋਨ ਲਈ ਖੜ੍ਹੇ ਆ, ਪਰ ਯੂਜ਼ ਕਰਨਾ ਨਹੀਂ ਆਉਂਦਾ। ਫੋਟੋ ਹੀ ਖਿੱਚਣੀ, ਬਸ ਗਾਣੇ ਸੁਣਨ ਦੇ ਕੰਮ ਹੀ ਰੱਖਿਆ ਹੋਇਆ, ਜਾਂ WhatsApp 'ਤੇ ਸਹੇਲੀ ਦੇ ਨਾਲ ਗੱਲਾਂ ਕਰਨੀਆਂ, ਜਾਂ ਸਨੈਪਚੈਟ 'ਤੇ ਸਟ੍ਰੀਕਾਂ ਭੇਜਤੀਆਂ, ਕਿਸੇ ਨੇ ਪੱਖੇ ਦੀ, ਕਿਸੇ ਨੇ ਗੱਡੀ ਦੇ ਡੈਸ਼ਬੋਰਡ ਦੀ, ਉਹੀ ਸੋਚ ਬਣ ਕੇ ਰਹਿ ਗਈ ਆ ਤੇ ਫਿਰ ਇੱਥੇ ਆ ਕੇ ਪਛਤਾਉਂਦੇ ਆ। ਜਿਵੇਂ ਤਿਵੇਂ ਕਰਕੇ ਧੰਦ ਪਿੱਟ ਕੇ ਟਾਈਮ ਕੱਟਦੇ ਆ ਲੋਕੀ ਇੱਥੇ, ਤੇ ਫਿਰ ਬਾਹਰਲੇ ਮੁਲਕਾਂ ਨੂੰ ਕੋਸਦੇ ਆ, ਜਿਹੜੀ ਧਰਤੀ ਦਿਖਾਉਂਦੇ ਆ ਉਹਨੂੰ ਕੋਸਦੇ ਆ, ਜਿਹੜੇ ਲੋਕਾਂ ਨੇ ਬਾਹਰ ਕਿਸੇ ਨੇ ਸੁਜੈਸਟ ਕੀਤਾ ਹੁੰਦਾ ਉਹਨੂੰ ਕੋਸਦੇ ਆ। ਇਹੋ ਜਿਹੇ ਤੁਸੀਂ ਨਾ ਬਣਿਓ। ਜੇ ਤੁਸੀਂ ਇਹੋ ਜਿਹੇ ਬਣੇ ਹੋਏ ਹੋ ਇੱਥੇ, ਤਾਂ ਆਪਣੀ ਸਿਚੁਏਸ਼ਨ ਬਦਲੋ, ਆਪਣੇ ਆਪ ਨੂੰ ਲਾਹਨਤ ਪਾਓ ਸ਼ੀਸ਼ੇ ਦੇ ਵਿੱਚ ਖੜ੍ਹ ਕੇ ਕਿ ਭਾਈ ਕੀ ਤੋਂ ਕੀ ਬਣ ਗਿਆ, ਕੀ ਸੋਚ ਕੇ ਆਇਆ ਸੀਗਾ। ਠੀਕ ਹੈ। ਸੋ ਮੈਂ ਇੱਕ ਇਹ ਵੀ ਚੀਜ਼ ਸਮਝਦਾ ਕਿ ਹੁਣ ਲੋਕੀ ਇਹ ਪੁੱਛਦੇ ਆ ਵੀ ਬਾਈ ਮੂਵ ਕਿੱਥੇ ਕਰੀਏ, ਹੈ ਨਾ? ਮੂਵ ਬਾਈ ਯਾਰ ਇਹ ਤੁਹਾਡੀ ਰਿਸਰਚ ਆ। ਸਭ ਤੋਂ ਪਹਿਲੀ ਗੱਲ ਹੈਗੀ ਆ ਕਿ ਤੁਹਾਡੀ ਯੂਨੀਵਰਸਿਟੀ ਕਿੱਥੇ ਆ। ਯੂਨੀਵਰਸਿਟੀ ਦੇ ਆਲੇ ਦੁਆਲੇ ਰੇਡੀਅਸ ਮਾਰੋ 30 ਮੀਲ ਦਾ। 30 ਮੀਲ ਦੇ ਅੰਦਰ ਕੋਈ ਕੁਆਇਟ ਪਲੇਸ, ਕੋਈ ਕੁਆਇਟ ਥਾਂ, ਕੋਈ ਛੋਟਾ ਟਾਊਨ, ਕੋਈ ਪਿੰਡ ਤੁਹਾਨੂੰ ਮਿਲਦਾ ਹੋਵੇ, ਉੱਥੇ ਜਾ ਕੇ ਬਸੋ, ਉੱਥੇ ਜਾ ਕੇ ਰਹੋ। ਲੋਕੀ ਯਾਰ ਹੁਣ ਪਤਾ ਕੀ ਹੋ ਗਿਆ, ਮੁੰਡੇ ਹੁਣ ਕੁੜੀਆਂ ਬਣ ਗਏ ਵੇ ਆ, ਕੁੜੀਆਂ ਹੁਣ ਮੁੰਡੇ ਬਣ ਗਈ ਵੀਆਂ। ਇੰਨੇ ਕੂਲੇ ਹੋ ਗਏ ਵੇ ਆ, ਸੌਫਟ ਹੋ ਗਏ ਵੇ ਮੁੰਡੇ। ਮਾੜੀ ਜਿਹੀ ਕੋਈ ਗੱਲ ਕਹਿ ਦੋ ਜਦੇ ਮਤਲਬ ਕੁੜੀਆਂ ਵਾਂਗ ਛੂਈ ਮੂਈ ਰੁੱਸ ਜਾਂਦੇ ਆ, ਅਫੈਂਡ ਹੋ ਜਾਂਦੇ ਆ। ਕੁੜੀਆਂ ਦਾ ਹੁਣ ਐਂ ਹੋ ਗਿਆ ਵਾ, ਕੁੜੀਆਂ ਮੁੰਡੇ ਬਣ ਰਹੀਆਂ, ਕਹਿਣ ਤੋਂ ਭਾਵ ਇਹ ਨਹੀਂ ਹੈਗਾ ਕਿ ਮੁੰਡਿਆਂ ਵਾਂਗ ਜ਼ਿੰਮੇਵਾਰੀ ਸਾਂਭ ਰਹੀਆਂ ਨੇ। ਉਹਨਾਂ ਨੂੰ ਲੱਗਦਾ ਕਿ ਹਾਂ ਹੁਣ ਅਸੀਂ ਦਾਰੂ ਵੀ ਪੀ ਸਕਦੀਆਂ ਨੇ, ਸਿਗਰਟਾਂ ਵੀ ਪੀ ਸਕਦੀਆਂ ਨੇ, ਉਸ ਚੀਜ਼ ਨੂੰ ਲੈ ਕੇ ਵੀ ਇਹ ਸਾਡੇ ਵੀ ਹੱਕ ਨੇ, ਅਸੀਂ ਵੀ ਰਾਤਾਂ ਨੂੰ 12-12 ਵਜੇ ਤੱਕ ਗੇੜੇ ਕੱਢ ਸਕਦੀਆਂ, ਹੈ ਨਾ, ਜੋ ਜੀ ਕਰਿਆ ਕਰ ਸਕਦੀਆਂ, ਗਾਲੀ ਬਕ ਸਕਦੀਆਂ ਨੇ, ਹੈ ਨਾ, ਗਾਲ ਕੱਢ ਸਕਦੀਆਂ ਨੇ, ਅਸੀਂ ਹੱਕ ਆ ਸਾਡਾ ਇਸ ਚੀਜ਼ ਨੂੰ ਲੈ ਕੇ। ਪਰ ਜਿੱਥੇ ਜ਼ਿੰਮੇਵਾਰੀ ਦੀ ਗੱਲ ਆਉਂਦੀ ਹੈ, ਉੱਥੇ ਉਹ ਵੀ ਫੁੱਸ ਨੇ, ਮੁੰਡੇ ਵੀ ਫੁੱਸ ਨੇ ਜ਼ਿੰਮੇਵਾਰੀ ਨੂੰ ਲੈ ਕੇ। ਕਿਉਂਕਿ ਇਹਦੀ ਪ੍ਰਾਈਮ ਐਗਜ਼ਾਮਪਲ ਮੈਂ ਤੁਹਾਨੂੰ ਦਿੰਦਾ, ਜੇ ਕੋਈ ਬੰਦਾ ਗਲਤ ਸਿਟੀ ਦੇ ਵਿੱਚ ਆ ਗਿਆ, ਸਿਟੀ ਨਹੀਂ ਚੇਂਜ ਹੁੰਦੀ ਉਹਨਾਂ ਤੋਂ, ਇਕੱਲੇ ਕੋਈ ਡਿਸੀਜਨ ਲੈ ਹੀ ਨਹੀਂ ਸਕਦੇ, ਕੋਈ ਸਾਹਮਣੇ ਚਾਹੀਦਾ ਜਿਹੜਾ ਸਾਂਭੇ। ਯਾਰ ਤੁਸੀਂ ਮੁਲਕ ਦੇ ਵਿੱਚ ਆਏ ਹੋ, ਆਪਣੇ ਸਿਰ 'ਤੇ ਆਏ ਸੀਗੇ ਕਿ ਕਿਸੇ ਹੋਰ ਨੇ ਤੁਹਾਨੂੰ ਕਿਹਾ ਸੀਗਾ ਆਉਂਗੇ? ਕੱਲ੍ਹ ਨੂੰ ਤੁਸੀਂ ਪੈਸੇ ਕਮਾਓਗੇ, ਉਹ ਤੁਹਾਡੀ ਜੇਬ 'ਚ ਜਾਊਗਾ ਨਾ ਕਿ ਸਾਹਮਣੇ ਵਾਲੇ ਬੰਦੇ ਕਿਸੇ ਹੋਰ ਦੀ ਜੇਬ 'ਚ ਜਾਊਗਾ? ਚਾਹੇ ਕਿੱਡਾ ਵੀ ਕੋਈ ਖਾਸ ਆ, ਆਪਣੇ ਕਰਕੇ ਆਏ ਹੋ ਇੱਥੇ, ਆਪਣੇ ਟੱਬਰ ਕਰਕੇ ਆਏ ਹੋ ਇੱਥੇ, ਆਪਣੇ ਮੋਢਿਆਂ 'ਤੇ ਆਏ ਹੋ। ਹਮੇਸ਼ਾ ਇਹ ਗੱਲ ਯਾਦ ਰੱਖਿਓ। ਸੋ ਤੁਸੀਂ ਇੱਕ ਜ਼ਿੰਮੇਵਾਰੀ ਨਹੀਂ ਚੱਕ ਸਕਦੇ। ਜਿਹੜੇ ਖਾਸ ਤੌਰ 'ਤੇ ਨਵੇਂ ਆ, 2000 ਤੋਂ ਬਾਅਦ ਦੀ ਜਿਹੜੀ ਪੈਦਾਇਸ਼ ਆ, ਉਹਨਾਂ ਦਾ ਤਾਂ ਖਾਸ ਤੌਰ 'ਤੇ ਇਹ ਆ ਕਿ ਉਹ ਨਹੀਂ ਜ਼ਿੰਮੇਵਾਰ, ਹਰ ਇੱਕ ਨਹੀਂ, ਮਤਲਬ ਮੋਸਟ ਆਫ ਦੀ ਜਿਹੜੇ ਨਿਆਣੇ ਨੇ ਉਹਨਾਂ ਦਾ ਆਹੀ ਕੰਮ ਆ। ਉਹ ਇਕੱਲੇ ਕਰ ਹੀ ਨਹੀਂ ਸਕਦੇ, ਇਕੱਲੇ ਸੌਦੇ ਲੈਣ ਨਹੀਂ ਜਾ ਸਕਦੇ, ਇਕੱਲੇ ਸ਼ਹਿਰ ਬਦਲਣਾ ਤਾਂ ਬਹੁਤ ਬੜੀ ਗੱਲ ਆ ਉਹਨਾਂ ਵਾਸਤੇ। ਮੈਂ ਜਦੋਂ ਮੂਵ ਕੀਤਾ ਸੀਗਾ, ਮੈਂ 1 ਲੱਖ ਦੀ ਆਬਾਦੀ ਵਾਲੇ ਸ਼ਹਿਰ ਦੇ ਵਿੱਚ ਇਕੱਲਾ ਸਰਦਾਰ ਸੀਗਾ, ਇਕਲੌਤਾ ਸਰਦਾਰ ਯੰਗਸਟਰ ਸੀਗਾ। ਹੁਣ ਤਾਂ ਪਤਾ ਨਹੀਂ ਕਿੰਨੇ ਕੁ ਜਨਤਾ ਹੋ ਗਈ ਵੀ ਆ, ਬਟ ਡਿਸੀਜਨ ਲੈਣਾ ਤੁਹਾਡੇ ਹੱਥ 'ਚ ਹੁੰਦਾ। ਹੋ ਸਕਦਾ ਤੁਸੀਂ ਕਿਤੇ ਪਹਿਲੇ ਪੰਜਾਬੀ ਹੋਵੋ, ਕਿਸੇ ਥਾਂ ਦੇ ਵਿੱਚ ਜਾਓ ਤੇ ਉਸ ਥਾਂ ਨੂੰ ਉੱਥੇ ਵਸਾਓ, ਉੱਥੇ ਆਪਣੀ ਕਮਿਊਨਿਟੀ ਵਿਕਸਿਤ ਕਰੋ, ਉੱਥੇ ਹੋਰ ਲੋਕ ਆਉਣਗੇ ਤੁਹਾਡੀ ਪੈੜ ਨੱਪਦੇ ਹੋਏ। ਤੁਸੀਂ ਵੀ ਮੇਰੇ ਵਾਂਗੂ ਪਹਿਲ ਕਰ ਸਕਦੇ ਆ, ਪਹਿਲੇ ਬੰਦੇ ਹੋ ਸਕਦੇ ਆ ਕਿਸੇ ਨਵੀਂ ਥਾਂ ਤੇ ਜਾ ਕੇ ਵਸਣ ਵਾਲੇ ਪੰਜਾਬੀ। ਤੁਸੀਂ ਵੀ ਲੀਡ ਕਰ ਸਕਦੇ ਆ, ਤੁਸੀਂ ਰਸਤਾ ਖੁਦ ਬਣਾ ਸਕਦੇ ਆ।
ਨਾਲੇ ਤਾਂ ਤੁਸੀਂ ਆਪਣੇ ਲਈ ਓਪਰਚੁਨਿਟੀਆਂ ਪੈਦਾ ਕਰੋਗੇ ਤੇ ਨਾਲੇ ਆਉਣ ਵਾਲਿਆਂ ਵਾਸਤੇ ਵੀ ਓਪਰਚੁਨਿਟੀਆਂ ਪੈਦਾ ਕਰੋਗੇ। ਜਦ ਤੱਕ ਤੁਸੀਂ ਆਪਣੇ ਵਾਸਤੇ ਨਹੀਂ ਸੋਚਦੇ, ਪ੍ਰਾਇਓਰਟਾਈਜ਼ ਨਹੀਂ ਕਰਦੇ, ਇੱਥੇ ਆ ਕੇ ਵੀ ਤੁਸੀਂ ਉਹੀ ਗਰੁੱਪਬਾਜੀ ਜਾਂ ਉਹਨਾਂ ਮੰਡੀਰਬਾਜੀ ਤੇ ਫਸ ਕੇ ਰਹਿ ਜਾਓਗੇ ਜਾਂ ਆਪਣੇ ਫਰੈਂਡ ਫਰੁੰਡ ਕਰਦੇ ਰਹੋਗੇ, ਤੁਹਾਡਾ ਕੋਈ ਪਾਰ ਉਤਾਰਾ ਨਹੀਂ ਹੋਣ ਵਾਲਾ। ਜੇ ਤੁਹਾਨੂੰ ਜੌਬ ਨਹੀਂ ਮਿਲ ਰਹੀ, ਰਿੜਕਦੇ ਹੋਏ ਟਾਈਮ ਹੋ ਗਿਆ, ਤਾਂ ਫਟਾਫਟ ਆਪਣੀ ਲੋਕੇਸ਼ਨ ਬਦਲੋ, ਫਟਾਫਟ ਆਪਣੀ ਥਾਂ ਚੇਂਜ ਕਰੋ। ਨਹੀਂ ਪਤਾ ਲੱਗਦਾ, ਆਪਣੇ ਐਫਰਟ ਨਹੀਂ ਲੱਗਦੇ, ਸਲਾਹ ਲੈ ਲਓ ਕਿਸੇ ਚੰਗੇ ਬੰਦੇ ਤੋਂ ਜਿਹੜਾ ਤੁਹਾਨੂੰ ਗਾਈਡ ਕਰ ਸਕੇ। ਜੇ ਤੁਹਾਨੂੰ ਚੰਗਾ ਬੰਦਾ ਨਹੀਂ ਮਿਲ ਰਿਹਾ ਤਾਂ ਮੈਂ ਸੈਸ਼ਨ ਪਾਇਆ ਹੋਇਆ ਇੱਕ ਆਪਣੀ Instagram profile ਤੇ, ਉੱਥੇ ਲਿੰਕ ਦਿੱਤਾ ਹੋਇਆ, ਕਲਿੱਕ ਕਰਕੇ ਕਾਲ ਬੁੱਕ ਕਰ ਲਓ, ਮੇਰੇ ਨਾਲ ਗੱਲ ਕਰ ਲਓ, ਮੈਂ ਗਾਈਡ ਕਰ ਦੂੰਗਾ, ਜੌਬਾਂ ਲੱਭ ਦੂੰਗਾ, ਸ਼ਹਿਰ ਲੱਭ ਦੂੰਗਾ ਕਿੱਥੇ ਜਾਣਾ, ਉੱਥੇ ਕਮਰਾ ਲੱਭ ਦੂੰਗਾ, ਠੀਕ ਹੈ। ਪਰ ਤੁਸੀਂ ਮਿਹਨਤ ਕਰੋ, ਤੁਸੀਂ ਕਰਨ ਵਾਲੇ ਤਾਂ ਬਣੋ ਨਾ ਇੱਕ ਵਾਰ, ਤਾਂ ਹੀ ਫਾਇਦਾ ਹੈ ਨਾ। ਜੇ ਤੁਸੀਂ ਤੁਰੋਗੇ ਤਾਂ ਹੀ ਫਾਇਦਾ ਨਾ। ਹੁਣ ਮੇਰੇ ਕਹਿਣ ਨਾਲ ਤਾਂ ਕੋਈ ਫਰਕ ਨਹੀਂ ਹੈਗਾ, ਮੈਂ ਤਾਂ ਵੀਡੀਓਜ਼ ਪਾ ਹੀ ਰਿਹਾ ਲਗਾਤਾਰ, ਜਾਣਕਾਰੀ ਤੁਹਾਨੂੰ ਦੇ ਹੀ ਰਿਹਾ। ਤੁਹਾਨੂੰ ਐਫਰਟ ਕਰਨੇ ਪੈਣੇ ਆ, ਤੁਹਾਨੂੰ ਪਹਿਲਾ ਕਦਮ ਪੱਟਣਾ ਪੈਣਾ। ਜੇ ਸਲਾਹ ਚਾਹੀਦੀ ਹੈ, ਸਲਾਹ ਲੈਣ ਲਈ ਵੀ ਤੁਹਾਨੂੰ ਪਹਿਲਾਂ ਅੱਗੇ ਆਉਣਾ ਪੈਣਾ। ਸੋ ਇਹ ਚੀਜ਼ਾਂ ਡਿਸੀਜਨ ਨੇ, ਇਹ ਆਪਣੇ ਪਹਿਲਾਂ ਤੋਂ ਹੀ ਸੌਰਟ ਕਰਕੇ ਆਓ ਜਿਨ੍ਹਾਂ ਨੇ ਆਉਣਾ। ਜਿਹੜੇ ਇੱਥੇ ਆ ਕੇ ਹਜ਼ਾਰਾਂ ਹੀ ਲੋਕ ਜਿਹੜੇ ਮੇਰੇ ਨਾਲ ਸੈਸ਼ਨ ਕਰਦੇ ਆ, ਉਹਨਾਂ ਦੀ ਜਿਹੜੀ ਸਮੱਸਿਆ ਹੁੰਦੀ ਆ, 80 ਤੋਂ 90% ਸਮੱਸਿਆ ਤਾਂ ਹੀ ਹੱਲ ਹੋ ਜਾਂਦੀ ਆ। ਉਹਨਾਂ ਨੂੰ ਮੈਂ ਕਿਸੇ ਵਧੀਆ ਸ਼ਹਿਰ 'ਚ ਮੂਵ ਕਰਵਾ ਦਿੰਦਾ, ਉੱਥੇ ਕਮਰਾ ਲੱਭ ਦਿੰਦਾ, ਜੌਬ ਲੱਭ ਦਿੰਦਾ ਉਹਨਾਂ ਨੂੰ। ਬਹੁਤ ਸਾਰੀਆਂ ਚੀਜ਼ਾਂ ਨੇ, ਬੇਸਿਕ ਚੀਜ਼ਾਂ ਸੌਰਟ ਕਰੋ ਯਾਰ। ਇਹ ਤੁਹਾਨੂੰ ਲੋੜ ਨਹੀਂ ਹੈਗੀ ਕੋਈ ਸੈਸ਼ਨ ਜਾਂ ਸਲਾਹ ਲੈਣ ਦੀ ਵੀ, ਜੇ ਤੁਸੀਂ ਪਹਿਲਾਂ ਹੀ ਆਪਣੇ ਦਿਮਾਗ ਤੋਂ ਕੰਮ ਲੈ ਕੇ ਸਹੀ ਥਾਂ ਤੇ ਜਾ ਸਕਦੇ ਹੋ, ਕੈਪੇਬਿਲਿਟੀ ਹੈਗੀ ਆ। ਜੇ ਨਹੀਂ ਹੈਗੀ ਫਿਰ ਸਲਾਹ ਜ਼ਰੂਰ ਲਓ, ਠੀਕ ਹੈ। ਉਸ ਤੋਂ ਇਲਾਵਾ ਸਾਰੀਆਂ ਚੀਜ਼ਾਂ ਪਲਾਨ ਕਰਕੇ ਚੱਲੋ। ਆਪਣੇ ਰਿਸੋਰਸਿਸ ਦਾ ਯੂਜ਼ ਕਰਨਾ ਤੁਹਾਨੂੰ ਆਉਣਾ ਚਾਹੀਦਾ ਫੋਨ ਦਾ। ਚੰਗੇ CV ਬਣਾ ਕੇ ਆਪਣੇ ਲੈ ਕੇ ਆਓ, ਚੰਗਾ ਐਕਸਪੀਰੀਅੰਸ ਲੈ ਕੇ ਆਓ, ਚੰਗੀਆਂ ਸਰਟੀਫਿਕੇਸ਼ਨ ਇੱਥੇ ਆ ਕੇ ਕਰੋ, ਯੂਨੀਵਰਸਿਟੀ ਜਾਓ, ਯੂਨੀਵਰਸਿਟੀ ਛੱਡੋ ਨਾ, ਠੀਕ ਹੈ। ਸੋ ਰੈਫਰੈਂਸਸ ਬਣਾਓ, ਲੋਕਾਂ ਨੂੰ ਮਿਲੋ ਗਿਲੋ, ਅੱਗੇ ਤੋਂ ਅੱਗੇ ਆਪਣੇ ਰੈਫਰੈਂਸਸ ਲਓ ਤੇ ਬਿਨਾਂ ਰੈਫਰੈਂਸਸ ਤੋਂ ਜੌਬ ਮਿਲ ਜਾਂਦੀ ਹੈ, ਇਹ ਕੋਈ ਗੱਲ ਨਹੀਂ ਹੈਗੀ। ਰੈਫਰੈਂਸਸ ਚਾਹੀਦੇ ਹੀ ਚਾਹੀਦੇ ਹੁੰਦੇ ਆ, ਕਿਉਂਕਿ ਪਹਿਲੀ ਵਾਰ ਤੁਸੀਂ ਐਂਟਰੀ ਲੈਵਲ ਜਦੋਂ ਕਰਦੇ ਹੋ ਕਰੈਕ, ਕੋਈ ਨਾ ਕੋਈ ਤੁਹਾਡੇ ਕੋਲ ਐਕਸਪੀਰੀਅੰਸ ਨਹੀਂ ਹੁੰਦਾ, ਤੁਸੀਂ ਨਵੇਂ ਹੁੰਦੇ ਹੋ, EMPLOYER ਵੀ ਇਹ ਚੀਜ਼ ਸਮਝਦਾ। ਸੋ ਮੈਂ ਉਮੀਦ ਕਰਦਾ ਕੋਈ ਵੱਧ ਘੱਟ ਬੋਲ ਗਿਆ ਹੋਵਾਂ, ਮਾਫ ਕਰਿਓ। ਸੋ ਇਹੀ ਸਭ ਚੀਜ਼ਾਂ ਦਾ ਧਿਆਨ ਰੱਖਿਓ। ਛੇਤੀ ਹਾਜ਼ਰ ਹੋਵਾਂਗੇ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।